waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਆਪਾਂ Guru Ramdas Sahib ji ਦਾ ਰਾਗ jaitsri ਵਿੱਚ ਦਰਜ ਸ਼ਬਦ ਤੇ ਗੱਲ ਕਰਾਂਗੇ, ਮੇਰੇ ਮਨ ਗੁਪਤ ਹੀਰ ਹਰ ਰਾਖਾ, ਤੇ ਕੋਸ਼ਿਸ਼ ਕਰਾਂਗੇ ਇਸ ਵਿਚਲੇ ਹੀਰੇ ਦੇ ਭੇਤ ਨੂੰ ਸਮਝਣ ਦੀ। ਦੇਖਦੇ ਹਾਂ ਇਹ ਸਾਡੇ ਲਈ ਕੀ ਮਾਇਨੇ ਰੱਖਦਾ ਹੈ।
ਹਾਂਜੀ, ਬਿਲਕੁਲ। ਇਹ ਸ਼ਬਦ ਨਾ ਆਪਣੇ ਆਪ 'ਚ ਇੱਕ ਬਹੁਤ ਸੋਹਣਾ ਅਲੰਕਾਰ ਹੈ। ਮਤਲਬ ਪਰਮਾਤਮਾ ਦਾ ਨਾਮ ਜਾਂ ਕਹ ਲਓ ਉਸ ਦੇ ਗੁਣ ਇੱਕ ਗੁਪਤ ਹੀਰੇ ਵਾਂਗ ਦੱਸੇ ਗਏ ਨੇ। ਸੋਚਣ ਵਾਲੀ ਗੱਲ ਹੈ ਕਿ ਇਹ ਹੀਰਾ ਹੈ ਕੀ, ਕਿਉਂ ਲੁਕਿਆ ਤੇ ਇਸ ਦੀ ਕੀਮਤ ਉਹ ਕਿਵੇਂ ਪਤਾ ਲੱਗਦੀ ਹੈ।
ਹਾਂ, ਤੇ ਸ਼ਬਦ ਦੀ ਜਿਹੜੀ ਮੁੱਖ ਤੁਕ ਹੈ, ਰਹਾਉ ਵਾਲੀ, ਉਹ ਇਸੇ ਗੱਲ ਤੋਂ ਸ਼ੁਰੂ ਹੁੰਦੀ ਹੈ, ਮੇਰੇ ਮਨ ਗੁਪਤ ਹੀਰ ਹਰ ਰਾਖਾ, ਯਾਨੀ ਕਿ ਪਰਮਾਤਮਾ ਨੇ ਸਾਡੇ ਮਨ 'ਚ ਹੀ ਇਹ ਅਨਮੋਲ ਹੀਰਾ ਲੁਕਾ ਕੇ ਰੱਖਿਆ ਹੋਇਆ ਹੈ। ਪਰ ਫਿਰ ਗੱਲ ਅੱਗੇ ਤੁਰਦੀ ਹੈ, ਦੀਨ ਦਿਆਲ ਮਿਲਾਇਓ ਗੁਰ ਸਾਧੂ, ਗੁਰ ਮਿਲਿਆ ਹੀਰ ਪਰਾਖਾ। ਇਹ ਬੜੀ ਕਮਾਲ ਦੀ ਗੱਲ ਹੈ। ਹੀਰਾ ਹੈ ਤਾਂ ਅੰਦਰ, ਪਰ ਉਹਦੀ ਪਰਖ, ਉਹਦੀ ਪਹਿਚਾਣ ਉਹ ਗੁਰੂ ਮਿਲਿਆ ਹੀ ਹੁੰਦੀ ਹੈ।
ਬਿਲਕੁਲ।
ਉਸ ਤੋਂ ਪਹਿਲਾਂ ਇਹ ਉਹ ਲੁਕਿਆ ਹੀ ਪਿਆ ਹੈ।
ਹਾਂ, ਤੇ ਇੱਥੇ ਪਰਾਖਾ ਸ਼ਬਦ ਬਹੁਤ ਅ, ਮਤਲਬ ਬਹੁਤ ਜ਼ਰੂਰੀ ਹੈ। ਅਗਲੀ ਤੁਕ 'ਚ ਹੋਰ ਸਾਫ਼ ਹੋ ਜਾਂਦਾ ਹੈ। Hira Lal ਅਮੋਲਕ ਹੈ ਭਾਰੀ।
ਅਮੋਲਕ?
ਹਾਂ, ਅਮੋਲਕ। ਪਰ ਨਾਲ ਹੀ ਕਹਿੰਦੇ ਨੇ ਬਿਨ ਗਾਹਕ ਮੀਕਾ ਕਾਖਾ। ਭਾਵੇਂ ਹੈ ਤਾਂ ਬੇਸ਼ਕੀਮਤੀ, ਪਰ ਜੇ ਕੋਈ ਗਾਹਕ ਨਾ ਹੋਵੇ, ਕੋਈ ਇਹਦੀ ਕਦਰ ਪਾਉਣ ਵਾਲਾ, ਕੋਈ ਪਰਖਣ ਵਾਲਾ, ਤਾਂ ਉਹ ਕੱਖਾਂ ਦੇ ਬਰਾਬਰ ਹੈ, ਮਤਲਬ ਉਹਦੀ ਕੋਈ ਕੀਮਤ ਨਹੀਂ ਪਾਉਂਦਾ।
ਹੂੰ
ਤੇ ਇੱਥੇ ਗੁਰੂ ਨੂੰ ਗਾਹਕ ਕਿਹਾ ਗਿਆ ਹੈ, ਰਤਨ ਗਾਹਕ ਗੁਰੂ ਸਾਧੂ ਦੇਖਿਓ, ਤਬ ਰਤਨ ਬਿਕਾਨੋ ਲਾਖਾ।
ਅੱਛਾ।
ਸਿਰਫ ਗੁਰੂ ਹੀ ਹੈ ਜਿਹੜਾ ਇਹਦੀ ਅਸਲੀ ਕੀਮਤ ਪਹਿਚਾਣਦਾ ਹੈ, ਤੇ ਜਦੋਂ ਗੁਰੂ ਪਹਿਚਾਣ ਲੈਂਦਾ ਤਾਂ ਉਹ ਹੀਰਾ ਹੈ ਲੱਖਾਂ ਦਾ ਹੋ ਜਾਂਦਾ ਹੈ, ਮਤਲਬ ਉਹਦੀ ਅਸਲ ਮੱਤਾ ਸਾਹਮਣੇ ਆ ਜਾਂਦੀ ਹੈ।
ਇਹ ਤਾਂ ਬੜੀ ਡੂੰਘੀ ਗੱਲ ਹੈ। ਮਤਲਬ ਸਾਡੇ ਕੋਲ ਹੈ, ਪਰ ਪਹਿਚਾਣ ਵਾਲਾ ਚਾਹੀਦਾ ਹੈ, ਤੇ ਉਹ ਪਹਿਚਾਣ ਵਾਲਾ ਇੱਥੇ ਗੁਰੂ ਹੈ।
ਹੂੰ।
ਪਰ ਫਿਰ ਉਹਨਾਂ ਦਾ ਕੀ ਜਿਨ੍ਹਾਂ ਨੂੰ ਇਹ ਗਾਹਕ, ਇਹ ਗੁਰੂ ਨਹੀਂ ਮਿਲਦਾ?
ਹਾਂਜੀ, ਸ਼ਬਦ ਇਸ ਪਾਸੇ ਵੀ ਜਾਂਦਾ ਹੈ। ਉਹਨਾਂ ਲਈ ਮਨਮੁਖ ਸ਼ਬਦ ਵਰਤਿਆ ਹੈ। ਮਨਮੁਖ ਕੋਠੀ ਅਗਿਆਨ ਅੰਧੇਰਾ।
ਇੱਥੇ ਕੋਠੀ ਦਾ ਕੀ ਭਾਵ ਹੈ?
ਕੋਠੀ ਦਾ ਭਾਵ ਹੈ ਬੁੱਧੀ, ਮਨ, ਹਿਰਦਾ। ਗੁਰੂ ਸਾਹਿਬ ਕਹਿ ਰਹੇ ਨੇ ਕਿ ਮਨਮੁਖਾਂ ਦੇ ਮਨ ਹਿਰਦੇ ਰੂਪੀ ਕੋਠੀ ਵਿੱਚ ਅਗਿਆਨ ਦਾ ਅੰਧੇਰਾ ਹੈ।
ਅਗਿਆਨ ਦਾ ਅੰਧੇਰਾ?
ਹਾਂ, ਯਾਨੀ ਜਿਹੜੇ ਆਪਣੇ ਮਨ ਦੇ ਪਿੱਛੇ ਤੁਰਦੇ ਨੇ, ਉਹਨਾਂ ਦੇ ਅੰਦਰ ਗਿਆਨ ਨਹੀਂ ਸਗੋਂ ਅਗਿਆਨਤਾ ਦਾ ਹਨੇਰਾ ਭਰਿਆ ਪਿਆ ਹੈ। ਤੇ ਅੱਗੇ ਕਹਿੰਦੇ ਨੇ ਤਿਨ ਘਰ ਰਤਨ ਨਾ ਲਾਖਾ। ਉਹਨਾਂ ਦੇ ਹਿਰਦੇ ਘਰ 'ਚ ਵੀ ਉਹ ਰਤਨ ਹੈਗਾ ਤਾਂ ਹੈ, ਪਰ ਹਨੇਰੇ ਕਰਕੇ ਉਹਨਾਂ ਨੂੰ ਦਿਸਦਾ ਨਹੀਂ, ਉਹ ਲੱਭ ਹੀ ਨਹੀਂ ਪਾਉਂਦੇ।
ਅੱਛਾ, ਮਤਲਬ ਮੌਜੂਦ ਹੈ ਪਰ ਅਣਦੇਖਿਆ।
ਬਿਲਕੁਲ।
ਤੇ ਇਸ ਅਗਿਆਨਤਾ ਦੇ ਅੰਧੇਰੇ ਦਾ ਇਸ ਦਾ ਨਤੀਜਾ ਕੀ ਹੁੰਦਾ ਫਿਰ? ਕੋਈ ਭਿਆਨਕ ਸਿੱਟਾ ਨਿਕਲਦਾ ਹੋਣਾ?
ਹਾਂ, ਸਿੱਟਾ ਵੀ ਬੜਾ ਸਾਫ਼ ਦੱਸਿਆ ਹੈ। ਤੇ ਊਜਰ ਭਰਮ ਮੂਏ ਗਵਾਰੀ, ਮਾਇਆ ਭੁੰਗ ਬਿਖ ਚਾਖਾ।
ਮਾਇਆ ਭੁੰਗ ਬਿਖ, ਮਤਲਬ ਮਾਇਆ ਰੂਪੀ ਸੱਪ ਦਾ ਜ਼ਹਿਰ।
ਹਾਂਜੀ, ਉਹ ਲੋਕ ਦੁਨਿਆਵੀ ਭਟਕਣਾ 'ਚ ਪੈ ਜਾਂਦੇ ਨੇ, ਮਾਇਆ ਦੇ ਜ਼ਹਿਰ ਨੂੰ ਚੱਖਦੇ ਨੇ ਤੇ ਫਿਰ ਊਜੜ ਭਰਮ ਮੂਏ ਬਿਵਾਰੀ, ਗਲਤ ਰਾਹਾਂ ਤੇ ਭਟਕਦੇ ਹੋਏ ਇਹ ਅਣਜਾਣਪੁਣੇ 'ਚ ਹੀ ਆਤਮਿਕ ਤੌਰ ਤੇ ਮਰ ਜਾਂਦੇ ਨੇ।
ਬੜੀ ਗੰਭੀਰ ਗੱਲ ਹੈ।
ਹਾਂ, ਇਹ ਸਿੱਧਾ ਨਤੀਜਾ ਹੈ ਉਸ ਅੰਦਰਲੇ ਹੀਰੇ ਦੀ ਕਦਰ ਨਾ ਕਰਨ ਦਾ, ਅਗਿਆਨਤਾ 'ਚ ਜੀਵਨ ਗਵਾ ਲੈਣ ਦਾ।
ਇਹ ਸੁਣ ਕੇ ਤਾਂ ਫਿਰ ਸੁਭਾਵਿਕ ਹੈ ਕਿ ਅਰਦਾਸ ਕਰਨ ਨੂੰ ਜੀ ਕਰਦਾ ਹੈ ਕਿ ਇਸ ਭਟਕਣ ਤੋਂ ਬਚਾਅ ਹੋਵੇ। ਅਗਲੀਆਂ ਤੁਕਾਂ ਸ਼ਾਇਦ ਇਹੀ ਕਹਿ ਰਹੀਆਂ ਨੇ।
ਬਿਲਕੁਲ, ਅੱਗੇ ਅਰਦਾਸ ਹੀ ਹੈ, ਹਰ ਹਰ ਸਾਧ ਮੇਲਹੁ ਜਨ ਨੀਕੇ। ਹੇ ਪ੍ਰਭੂ, ਸਾਨੂੰ ਚੰਗੇ ਨੇਕ ਸਾਧੂਆਂ ਨਾਲ ਮਿਲਾਓ। ਸਾਧ ਮੇਲਹੁ ਜਨ ਨੀਕੇ, ਹਰ ਸਾਧੂ ਸਰਣ ਹਮ ਰਾਖਾ। ਸਾਨੂੰ ਗੁਰੂ ਦੀ ਸ਼ਰਨ 'ਚ ਰੱਖੋ। ਇਹ ਸਿੱਧੀ ਬੇਨਤੀ ਹੈ ਕਿ ਸਾਨੂੰ ਸਹੀ ਰਾਹ ਮਿਲੇ।
ਤੇ ਫਿਰ ਹੋਰ ਨਿਮਰਤਾ ਨਾਲ ਕਹਿੰਦੇ ਨੇ, ਹਰ ਅੰਗੀਕਾਰ ਕਰੋ ਪ੍ਰਭ ਸੁਆਮੀ।
ਹਾਂ, ਸਾਨੂੰ ਅਪਣਾ ਲਓ ਹੇ ਮਾਲਿਕ। ਹਮ ਪਰੇ ਭਾਗ ਤੁਮ ਪਾਖਾ। ਅਸੀਂ ਸਭ ਕੁਝ ਛੱਡ ਕੇ ਭੱਜ ਕੇ ਬਸ ਤੁਹਾਡੇ ਕੋਲ ਆਏ ਹਾਂ। ਇਹ ਪੂਰੀ ਤਰ੍ਹਾਂ ਸਮਰਪਣ ਦੀ ਭਾਵਨਾ ਹੈ।
ਤੇ ਨਾਲ ਹੀ ਇਹ ਅਹਿਸਾਸ ਕਿ ਪ੍ਰਭੂ ਦੇ ਗੁਣ ਤਾਂ ਬਿਆਨ ਹੀ ਨਹੀਂ ਕੀਤੇ ਜਾ ਸਕਦੇ।
ਹਾਂ, ਜਿਹਵਾ ਕਿਆ ਗੁਣ ਆਖ ਵਖਾਣਾ, ਤੁਮ ਵੱਡ ਅਗੰਮ ਵੱਡ ਪੁਰਖਾ। ਮੇਰੀ ਜੀਭ ਤੁਹਾਡੇ ਕਿਹੜੇ-ਕਿਹੜੇ ਗੁਣ ਦੱਸੇ, ਤੁਸੀਂ ਤਾਂ ਬਹੁਤ ਵੱਡੇ ਹੋ, ਅਗੰਮ ਹੋ।
ਹਾਂ, ਮਨੁੱਖ ਦੀ ਪਹੁੰਚ ਤੋਂ ਪਰੇ।
ਬਿਲਕੁਲ।
ਤੇ ਫਿਰ ਅਖੀਰ 'ਚ ਗੁਰੂ ਸਾਹਿਬ ਨਾਨਕ ਨਾਮ ਹੇਠ ਫਿਰ ਬੇਨਤੀ ਕਰਦੇ ਨੇ।
ਹਾਂ, ਜਨ ਨਾਨਕ ਹਰ ਕਿਰਪਾ ਧਾਰੀ, ਹੇ ਹਰੀ ਕਿਰਪਾ ਕਰੋ, ਪਾਖਾਨ ਦੁਬਤ ਹਰ ਰਾਖਾ। ਅਸੀਂ ਤਾਂ ਪੱਥਰ ਹਾਂ, ਭਾਰੇ ਗੁਣਾਂ ਤੋਂ ਸੱਖਣੇ।
ਡੁੱਬ ਰਹੇ ਹਾਂ।
ਹਾਂ, ਡੁੱਬ ਰਹੇ ਹਾਂ, ਸਾਨੂੰ ਤੁਸੀਂ ਆਪ ਹੀ ਬਚਾ ਲਓ। ਇਹ ਗੱਲ ਮਤਲਬ ਪੂਰੀ ਤਰ੍ਹਾਂ ਪਰਮਾਤਮਾ ਦੀ ਮਿਹਰ ਤੇ ਨਿਰਭਰਤਾ ਨੂੰ ਦਰਸਾਉਂਦੀ ਹੈ। ਬਚਾਵ ਸਿਰਫ ਉਹਦੀ ਕਿਰਪਾ ਨਾਲ ਹੀ ਹੋਣਾ।
ਤੇ ਜੇ ਸਾਰੀ ਗੱਲ ਨੂੰ ਸਮੇਟੀਏ, ਮੁੱਖ ਨੁਕਤਾ ਇਹੀ ਹੈ ਕਿ ਸਾਡੇ ਅੰਦਰ ਉਹ ਬੇਸ਼ਕੀਮਤੀ ਖਜ਼ਾਨਾ ਹੈ, ਹੀਰੇ ਵਰਗਾ, ਪਰ ਲੁਕਿਆ ਹੋਇਆ ਹੈ।
ਹਾਂਜੀ। ਹਾਂਜੀ।
ਤੇ ਉਹਦੀ ਕੀਮਤ, ਉਹਦੀ ਪਹਿਚਾਨ ਉਹ ਸਿਰਫ ਗੁਰੂ ਦੀ ਸੰਗਤ ਵਿੱਚ ਸਹੀ ਰਹਿਨੁਮਾਈ ਨਾਲ ਹੁੰਦੀ ਹੈ, ਨਹੀਂ ਤਾਂ ਬੰਦਾ ਅਗਿਆਨਤਾ 'ਚ, ਮਾਇਆ ਦੇ ਅੰਧੇਰੇ 'ਚ ਭਟਕਦਾ ਰਹਿੰਦਾ ਹੈ ਤੇ ਉਸ ਨੂੰ ਗੁਆ ਬੈਠਦਾ ਹੈ।
ਬਿਲਕੁਲ ਸਹੀ।
ਤੇ ਇਹ ਗੱਲ ਨਾ ਸਾਨੂੰ ਇੱਕ ਹੋਰ ਸੋਚ ਵੱਲ ਲੈ ਜਾਂਦੀ ਹੈ।
ਹਾਂਜੀ।
ਜੇ ਇਹ ਅਧਿਆਤਮਿਕ ਹੀਰਾ ਸਾਡੇ ਅੰਦਰ ਹੈ ਤੇ ਇੱਕ ਸਹੀ ਪਾਰਖੂ ਦੀ ਉਡੀਕ ਕਰ ਰਿਹਾ ਹੈ, ਤਾਂ ਇਸੇ ਤਰ੍ਹਾਂ ਦੇ ਹੋਰ ਕਿੰਨੇ ਕੁ ਗੁਪਤ ਖਜ਼ਾਨੇ ਸਾਡੇ ਅੰਦਰ ਹੋ ਸਕਦੇ ਨੇ।
ਹੂੰ
ਸ਼ਾਇਦ ਸਾਡੀਆਂ ਆਪਣੀਆਂ ਯੋਗਿਤਾਵਾਂ, ਸਾਡੀ ਅੰਦਰ ਦੀ ਚੰਗਿਆਈ, ਸਾਡੀ ਕੁਝ ਨਵਾਂ ਕਰਨ ਦੀ ਸ਼ਕਤੀ, ਜਿਹੜੇ ਬਸ ਸਹੀ ਹਾਲਾਤ ਦੀ, ਸਹੀ ਮੌਕੇ ਦੀ ਜਾਂ ਕਿਸੇ ਸਹੀ ਪਾਰਖ ਦੀ ਉਡੀਕ ਕਰ ਰਹੇ ਹੋਣ ਤਾਂ ਕਿ ਉਹਨਾਂ ਦੀ ਅਸਲ ਕੀਮਤ ਸਾਹਮਣੇ ਆ ਸਕੇ।
ਹੂੰ
ਇਹ ਸੋਚਣ ਵਾਲੀ ਗੱਲ ਹੈ ਕਿ ਅਸੀਂ ਆਪਣੇ ਅੰਦਰਲੇ ਕਿੰਨੇ ਕੁ ਹੀਰਿਆਂ ਤੋਂ ਅਣਜਾਣ ਹਾਂ।
ਜੀ, ਇਹ ਬਹੁਤ ਸੋਹਣਾ ਵਿਚਾਰ ਹੈ ਜਿਸ ਦੇ ਉੱਤੇ ਸਾਡੇ ਸਰੋਤੇ ਹੋਰ ਸੋਚ ਸਕਦੇ ਨੇ।
ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਅਗਲੇ ਪੋਡਕਾਸਟ ਵਿੱਚ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।